ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਆ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ, ਜਿਹੜਾ ਅੱਜ ਦਾ ਵਿਸ਼ਾ ਹੈ, ਅੱਜ ਦਾ ਵਿਸ਼ਾ ਆਪਾਂ ਨੇ ਕਰਨਾ ਹੈ ਇਨਸਾਨ ਦੀ ਔਕਾਤ ਬਾਰੇ। ਦੇਖੋ ਜੀ, ਕਹਿੰਦੇ ਵੀ ਜੇ ਨਾ ਕਿਸੇ ਦਰਖਤ ਨੂੰ ਹੱਦੋਂ ਵੱਧ ਫਲ ਲੱਗ ਜਵੇ, ਹੱਦੋਂ ਵੱਧ ਫਲ ਲੱਗ ਜਵੇ, ਕਹਿੰਦੇ ਉਹਦੀਆਂ ਟਾਹਣੀਆਂ ਟੁੱਟਣ ਲੱਗ ਜਾਂਦੀਆਂ ਨੇ। ਉਸੇ ਤਰ੍ਹਾਂ ਜੇਕਰ ਇਨਸਾਨ ਨੂੰ ਉਹਦੀ ਔਕਾਤ ਤੋਂ ਵੱਧ ਪਰਮਾਤਮਾ ਫਲ ਦੇ ਦੇਵੇ ਨਾ, ਤਾਂ ਵੀ ਰਿਸ਼ਤੇ ਟੁੱਟਣ ਲੱਗ ਜਾਂਦੇ ਨੇ, ਕਿਉਂਕਿ ਪਰਮਾਤਮਾ ਇਨਸਾਨ ਨੂੰ ਔਕਾਤ ਦੇ ਅੰਦਰ ਹੀ ਰੱਖੇ ਤਾਂ ਵਧੀਆ। ਜਿਹਨੂੰ ਔਕਾਤ ਤੋਂ ਵੱਧ ਦੇ ਦਿੰਦਾ ਨਾ ਪਰਮਾਤਮਾ, ਉਹ ਵੀ ਫਿਰ ਰੱਬ ਨੂੰ ਟੱਬ ਦੱਸਣ ਲੱਗ ਜਾਂਦਾ ਹੈ। ਉਹ ਫਿਰ ਧਰਤੀ ਤੋਂ ਗਿੱਠ ਉੱਚਾ ਤੁਰਨ ਲੱਗ ਜਾਂਦਾ ਹੈ। ਉਹਨੂੰ ਜਿਹੜੇ ਹਮੇ ਤੁਮੇ ਹੁੰਦੇ ਆ, ਕੀੜੇ ਮਕੌੜੇ ਲੱਗਣ ਲੱਗ ਜਾਂਦੇ ਨੇ। ਅਗਲੇ ਦੇ ਧੌਣ 'ਚ ਸਰੀਆ ਆ ਜਾਂਦਾ। ਕਈ ਵਾਰ ਜ਼ਿੰਦਗੀ 'ਚ ਇਹੋ ਜਿਹਾ ਵਰਤਾਰਾ ਵਰਤਦਾ ਹੈ, ਇਹੋ ਜਿਹਾ ਵਰਤਾਰਾ ਵਰਤਦਾ ਹੈ। ਇਹ ਅੱਖੀਂ ਦੇਖੀਆਂ ਹੋਈਆਂ ਗੱਲਾਂ ਨੇ ਜੀ। ਕਈ ਵਾਰ ਸਾਡੇ ਰਿਸ਼ਤੇ ਐਦਾਂ ਦੇ ਹੁੰਦੇ ਨੇ, ਦੁਨੀਆਦਾਰੀ ਹੈ, ਸਭ ਕੁਝ ਦੇਖੀਦਾ, ਐਦਾਂ ਦੇ ਹੁੰਦੇ ਨੇ ਜਿਨ੍ਹਾਂ ਨਾਲ ਮਾੜੇ ਸਮਿਆਂ 'ਚ ਅਸੀਂ ਡਟ ਕੇ ਖੜ੍ਹੇ ਹੁੰਨੇ ਆ। ਜਿੱਥੇ ਵੀ ਉਹਨਾਂ ਨੂੰ ਸਾਡੀ ਲੋੜ ਪਵੇ, ਅਸੀਂ ਉੱਥੇ ਹਿੱਕ ਡਾਹ ਕੇ ਖੜ੍ਹੇ ਹੁੰਨੇ ਆ। ਕਈ ਵਾਰ ਜ਼ਿੰਦਗੀ 'ਚ ਚੰਗੇ ਇਨਸਾਨਾਂ ਦੀ ਜ਼ਿੰਦਗੀ 'ਚ ਕਿਤੇ ਹਨੇਰੀ ਝੁੱਲ ਗਈ, ਕਿਸੇ ਵਾਧਿਆਂ ਘਾਟਿਆਂ ਦਾ ਸ਼ਿਕਾਰ ਹੋ ਗਿਆ, ਜਿਨ੍ਹਾਂ ਨਾਲ ਅਸੀਂ ਖੜ੍ਹੇ ਹੁੰਨੇ ਆ, ਉਹ ਥੋੜ੍ਹੇ ਜਿਹੇ ਉੱਪਰ ਉੱਠ ਖੜ੍ਹੇ, ਕੁਦਰਤੀ ਕਰਮਾਂ ਸਾਰੀ ਜਿਹੜਾ ਇਨਸਾਨ ਉਹਦੀਆਂ ਸਪੋਰਟਾਂ ਕਰਦਾ ਤੀ, ਉਹ ਕਿਤੇ ਥੋੜ੍ਹਾ ਜਿਹਾ ਡਾਮਾਡੋਲ ਹੋ ਗਿਆ, ਉਹ ਭਾਈ ਸਾਨੂੰ ਅਕਲਾਂ ਦੇਣ ਲੱਗ ਜਾਂਦੇ ਨੇ। ਉਹ ਫਿਰ ਕਹਿੰਦੇ ਨੇ ਵੀ ਅਸੀਂ ਸਰਦਾਰ ਹਾਂ, ਅਸੀਂ ਵੱਡੇ ਹਾਂ, ਅਸੀਂ ਸਮਝਦਾਰ ਹਾਂ, ਸਾਨੂੰ ਘਰ ਚਲਾਉਣੇ ਆਉਂਦੇ ਨੇ, ਤੁਹਾਨੂੰ ਘਰ ਨਹੀਂ ਚਲਾਉਣੇ ਆਉਂਦੇ, ਤੁਹਾਨੂੰ ਅਕਲ ਨਹੀਂ, ਤੁਸੀਂ ਆਪਣੇ ਕੰਮ ਖਰਾਬ ਕਰ ਲਏ। ਫਿਰ ਉਹ ਲੋਕ ਸਾਨੂੰ ਮੱਤਾਂ ਜੋਗੇ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਔਕਾਤ ਤੋਂ ਵੱਧ ਦੇਤਾ ਰੱਬ ਨੇ। ਹੁਣ ਉਹਨਾਂ ਤੋਂ ਸਾਂਭਿਆ ਨਹੀਂ ਜਾਂਦਾ, ਹੁਣ ਉਹਨਾਂ ਨੂੰ ਅਸੀਂ ਕੀੜੇ ਮਕੌੜੇ ਲੱਗਦੇ ਹਾਂ। ਇਹਨਾਂ ਦਾ ਉਹ ਦਰਖਤ ਵਾਲਾ ਹਾਲ ਹੈ। ਸਮਾਂ ਭੁੱਲ ਜਾਂਦਾ ਇਨਸਾਨ, ਸਮਾਂ ਭੁੱਲ ਜਾਂਦਾ।
ਵੀ ਅਸੀਂ ਉੱਠੇ ਕਿੱਥੋਂ ਐ। ਜਿਹੜਾ ਸਪੋਰਟਾਂ ਕਰਦਾ ਹੁੰਦਾ ਨਾ ਇਨਸਾਨ ਕਿਸੇ ਦੀਆਂ, ਮਦਦਾਂ ਕਰਦਾ ਹੁੰਦਾ ਕਿਸੇ ਟਾਈਮ, ਉਹਨੂੰ ਕੋਈ ਅਸਰ ਨਹੀਂ ਹੁੰਦਾ ਵਾਧੇ ਦਾ ਨਾ ਘਾਟੇ ਦਾ, ਕਿਉਂਕਿ ਉਹ ਪਹਿਲਾਂ ਹੀ ਭਰਿਆ ਹੋਇਆ ਭਾਂਡਾ ਹੁੰਦਾ ਹੈ। ਜਿਹੜੇ ਸਾਡੀਆਂ ਸਪੋਰਟਾਂ ਨਾਲ ਉੱਠੇ ਹੁੰਦੇ ਆ, ਉਹ ਛੋਟੇ ਭਾਂਡੇ ਹੁੰਦੇ ਆ, ਉਹ ਉਛਲ ਜਾਂਦੇ ਆ, ਡੁੱਲਣ ਲੱਗ ਜਾਂਦੇ ਆ ਬਾਹਰ। ਉਹ ਕਹਿੰਦੇ ਵੀ ਹੁਣ ਸਾਡੇ ਜਿੰਨੀ ਅਕਲ ਨਹੀਂ ਕਿਸੇ ਨੂੰ। ਜੇ ਤਾਂ ਅਗਲੇ ਨਾਲ ਕੋਈ ਕੰਮ ਹੋ ਗਿਆ, ਕੋਈ ਖੇਹ ਖਰਾਬਾ ਹੋ ਗਿਆ, ਕੋਈ ਘਰ 'ਚ ਕਿਸੇ ਜੀਅ ਦਾ ਨੁਕਸਾਨ ਹੋ ਗਿਆ, ਫਿਰ ਤਾਂ ਭਾਈ ਪਰਮਾਤਮਾ ਦਾ ਕਰਿਆ ਹੋਇਆ, ਜਿਵੇਂ ਤਕਦੀਰ 'ਚ ਹੈ ਉਵੇਂ ਹੀ ਹੁੰਦਾ। ਜੇ ਇੱਧਰ ਕਿਸੇ ਦੇ ਕੰਮ ਖਰਾਬ ਹੋ ਗਏ, ਫਿਰ ਭਾਈ ਤੁਸੀਂ ਆਪ ਕਰ ਲਏ। ਉਹ ਬੰਦੇ 'ਚ ਕੋਈ ਖੋਟ ਬਣਾ ਹੋਵੇ, ਕੋਈ ਰੀਜ਼ਨ ਬਣਾ ਹੋਵੇ ਕੰਮ ਖਰਾਬ ਕਰਨ ਦਾ, ਉਹ ਕਿਸੇ ਦਾ ਸ਼ਿਕਾਰ ਹੋ ਗਿਆ ਹੋਵੇ, ਫਿਰ ਭਾਈ ਤੁਸੀਂ ਆਪ ਕਰ ਲਏ। ਅੱਜ ਦੀ ਦੁਨੀਆਦਾਰੀ ਕੀ ਚਾਹੁੰਦੀ ਆ? ਇਹ ਜਿਹੜੇ ਛੋਟੇ ਭਾਂਡੇ ਨੇ ਕੀ ਚਾਹੁੰਦੇ ਨੇ? ਇਹ ਚਾਹੁੰਦੇ ਨੇ, ਕਹਿੰਦੇ ਕਾਰੋਬਾਰ ਨਹੀਂ ਖਰਾਬ ਹੋਣਾ ਚਾਹੀਦਾ। ਮੈਂ ਮੰਨਦੀ ਹਾਂ ਕਾਰੋਬਾਰ ਨਹੀਂ ਖਰਾਬ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਕਾਰੋਬਾਰ ਉਸ ਇਨਸਾਨ ਦਾ ਖਰਾਬ ਹੁੰਦਾ ਹੈ ਜਿਹੜਾ ਅਯਾਸ਼ ਬੰਦਾ ਹੈ ਘਰ ਦਾ, ਜਨਾਨੀਬਾਜ਼ ਬੰਦਾ ਹੈ, ਨਸ਼ੇੜੀ ਬੰਦਾ ਹੈ, ਖਰਚੀਲਾ ਬੰਦਾ ਹੈ, ਨਿੱਤ ਗੱਡੀਆਂ ਬਦਲਦਾ ਹੈ, ਨਿੱਤ ਚਿੱਟੇ ਸੂਟ ਪਾ ਕੇ ਨਿਕਲ ਜਾਂਦਾ, ਸ਼ਾਮ ਨੂੰ ਘਰ ਵੜਦਾ, ਦੂਏ ਦਿਨ ਫੇਰ ਸਾਝਰੇ ਹੀ ਨਿਕਲ ਜਾਂਦਾ ਹੈ। ਇੱਕ ਤੇ ਇੱਕ ਚੀਜ਼ ਬਦਲਦਾ ਉਹ, ਇੱਕ ਤੇ ਇੱਕ ਐਸ਼ੋ ਪ੍ਰਸਤੀ ਕਰਦਾ ਉਹ, ਉਹਦੇ ਕੰਮ ਖਰਾਬ ਹੋਣੇ ਵੱਟ ਤੇ ਨੇ। ਇੱਕ ਇਨਸਾਨ ਭਲਾ ਮਾਣਸ ਹੈ, ਮਿੱਟੀ ਨਾਲ ਮਿੱਟੀ ਹੁੰਦਾ ਹੈ, ਗੁਰਸਿੱਖ ਫੈਮਿਲੀ ਹੈ, 5 ਰੁਪਈਏ ਘਰ 'ਚ ਖਰਚਾ ਨਹੀਂ। ਨੰਬਰ 2 ਤੇ ਬੰਦਾ ਆਦਤਾਂ ਕਿੰਨੀਓ ਮਾੜਾ ਨਹੀਂ, ਉਹ ਦੁਨੀਆਦਾਰੀ ਦਾ ਧਾਗਿਆਂ ਤਬੀਤਾਂ ਦਾ ਸ਼ਿਕਾਰ ਹੋ ਗਿਆ ਹੋਵੇ। ਲੋਕ ਕਹਿੰਦੇ ਨੇ ਇਹਨਾਂ ਨੇ ਕੰਮ ਆਪਣੇ ਆਪ ਖਰਾਬ ਕਰ ਲਏ, ਜਿਨ੍ਹਾਂ ਦੀਆਂ ਅਸੀਂ ਸਪੋਰਟਾਂ ਕਰੀਆਂ ਕਿਸੇ ਟਾਈਮ, ਜਿਨ੍ਹਾਂ ਦੇ ਨਾਲ ਖੜ੍ਹੇ ਹਾਂ ਅਸੀਂ। ਦੁਨੀਆਦਾਰੀ ਇਹ ਗੱਲ ਚਾਹੁੰਦੀ ਆ ਵੀ ਬੰਦਾ ਬੇਸ਼ੱਕ ਦੀ ਮਰ ਜਾਵੇ, ਕੋਈ ਗੱਲ ਨਹੀਂ, 4 ਦਿਨ ਚੌਂ ਚੌਂ ਕਰਕੇ ਹਟ ਜਾਂਗੇ, ਪਰ ਘਰ ਦਾ ਕਾਰੋਬਾਰ ਨਹੀਂ ਖਰਾਬ ਹੋਣਾ ਚਾਹੀਦਾ। ਜਾਂ ਸਾਡੀ ਤਕਦੀਰ ਨਾਲ ਕੁਛ ਨਹੀਂ ਹੋ ਸਕਦਾ, ਤਕਦੀਰ ਨਾਲ ਉਹਨਾਂ ਦੇ ਵੀ ਨਹੀਂ ਕੁਛ ਹੋ ਸਕਦਾ। ਦੁਨੀਆਦਾਰੀ ਇਹ ਚਾਹੁੰਦੀ ਆ ਵੀ ਘਰ ਦਾ ਜੀ ਬੇਸ਼ੱਕ ਦੀ ਚਲੇ ਜਾਵੇ, ਤੁਸੀਂ ਕਿੰਨਾ ਹੀ ਦੁੱਖ ਅਗਲੇ ਨੂੰ ਚੀਕ ਚੀਕ ਕੇ ਸੁਣਾ ਲਓ, ਕਿੰਨੇ ਹੀ ਤੁਹਾਡੇ ਕਰੀਬੀ ਆ, ਕਿੰਨੇ ਹੀ ਤੁਹਾਡੇ ਢਿੱਡ ਦੀ ਸਾਂਝ ਹੈ, ਕਿੰਨਾ ਹੀ ਤੁਸੀਂ ਆਪਣਾ ਦੁੱਖ ਸੁਣਾ ਲਓ, ਜਦ ਤੁਸੀਂ ਡਾਵਾਂਡੋਲ ਹੋ ਗਏ ਨਾ ਜ਼ਿੰਦਗੀ 'ਚ, ਅਗਲਾ ਤੁਹਾਡੀਆਂ ਚੰਘਿਆੜਾਂ ਨੂੰ ਇੱਧਰ ਨੂੰ ਪਾ ਕੇ ਇੱਧਰ ਨੂੰ ਕੱਢੀ ਜਾਂਦਾ, ਕਿਉਂਕਿ ਅਗਲੇ ਰੋਟੀ ਖਾਂਦੇ ਨੇ, ਅਗਲੇ ਤੁਹਾਨੂੰ ਸਦਾਈ ਸਮਝਦੇ ਨੇ ਵੀ ਰੋਨੇ ਆ, ਰੋਈ ਜਾਓ, ਤੁਸੀਂ ਤਾਂ ਆਪਣੇ ਕੰਮ ਖਰਾਬ ਕਰ ਲਏ। ਅੱਜ ਦੀ ਦੁਨੀਆਦਾਰੀ ਇਹ ਕਹਿੰਦੀ ਹੈ ਵੀ ਤੁਸੀਂ ਬੇਸ਼ੱਕ ਦੀ ਮਰ ਜਾਂਦੇ, ਕੋਈ ਗੱਲ ਨਹੀਂ ਥੀ, ਕੋਈ ਗੱਲ ਨਹੀਂ ਥੀ, 4 ਦਿਨ ਅਸੀਂ ਰੋ ਕੇ ਬਹਿ ਜਾਂਦੇ, ਪਰ ਜੋ ਤੁਸੀਂ ਖੇਹ ਖਰਾਬਾ ਕੀਤਾ ਨਾ, ਇਹ ਨਹੀਂ ਥਾ ਹੋਣਾ ਚਾਹੀਦਾ, ਇਹ ਨਹੀਂ ਥਾ ਹੋਣਾ ਚਾਹੀਦਾ। ਸੋ ਇਹ ਗੱਲਾਂ, ਬੰਦੇ ਦੀ ਕਦਰ ਨਹੀਂ ਇੱਥੇ ਹੈਗੀ, ਇੱਥੇ ਕਾਰੋਬਾਰ ਖੜ੍ਹਾ ਚਾਹੀਦਾ। ਇਹ ਨਹੀਂ ਸ਼ੁਕਰ ਮਨਾਉਂਦੇ ਅਗਲੇ ਵੀ ਸ਼ੁਕਰ ਹੈ ਇਹੀ ਜਿਹੀ ਦੁਨੀਆ ਦੇ ਸ਼ਿਕਾਰ ਹੋਏ। ਉਹ ਕਹਿੰਦੇ ਜਿਸ ਤਨ ਲਾਗੇ ਸੋ ਤਨ ਜਾਣੇ। ਜੇ ਮੇਰੇ ਘਰ ਅੱਗ ਲੱਗੀ ਆ, ਉਹ ਮੈਨੂੰ ਇਹ ਪਤਾ, ਗੁਆਂਢੀ ਨੂੰ ਨਹੀਂ ਪਤਾ। ਇਹ ਨਹੀਂ ਸ਼ੁਕਰ ਮਨਾਉਣਾ, ਨਾ ਆਪਣਿਆਂ ਨੇ ਨਾ ਪਰਾਇਆਂ ਨੇ, ਵੀ ਭਾਈ ਤੁਹਾਡੀਆਂ ਜਾਨਾਂ ਬਚ ਗਈਆਂ। ਜਿੱਕਣ ਘਰ ਦਾ ਇੰਨਾ ਖੇਹ ਖਰਾਬ ਹੋ ਗਿਆ ਤਾਂ ਜੇ ਤੁਹਾਨੂੰ ਕੁਛ ਹੋ ਜਾਂਦਾ ਫਿਰ ਅਸੀਂ ਕੀ ਕਰਦੇ? ਇਹ ਸ਼ਬਦ ਕਦੇ ਕਿਸੇ ਦੇ ਮੂੰਹੋਂ ਨਹੀਂ ਨਿਕਲੂਗਾ, ਨਹੀਂ ਨਿਕਲੂਗਾ, ਨਿਕਲਿਆ ਨਹੀਂ ਹੈਗਾ। ਰੋ ਰੋ ਕੇ ਵੀ ਦੇਖ ਲਿਆ, ਖੂਨ ਦੇ ਹੰਝੂ ਵੀ ਰੋ ਕੇ ਦੇਖ ਲਿਆ, ਨਹੀਂ ਨਿਕਲਿਆ। ਅਗਲਾ ਕਹਿੰਦਾ ਤੁਸੀਂ ਮਰ ਜਾਂਦੇ ਭਾਵੇਂ, ਪਰ ਕਾਰੋਬਾਰ ਨਾ ਜਾਂਦਾ। ਮੈਂ ਇੱਕ ਗੱਲ ਕਹਿਨੀ ਆ ਜ਼ਰੂਰ, ਇਹ ਸਮਾਂ ਪਰਖ ਕਰਾਉਂਦਾ ਹੈ। ਇਹ ਲੋਕ ਅੱਖਾਂ ਫੇਰਨੇ ਵਾਲੇ ਵੀ ਮਾੜੇ ਸਮੇਂ 'ਚ ਇਹੀ ਲੋਕ ਹੁੰਦੇ ਆ। ਜਦ ਤੁਹਾਡਾ ਸਮਾਂ ਠੀਕ ਹੋ ਗਿਆ, ਲਾਲਾਂ ਚੱਟਣ ਵੀ ਇਹਨਾਂ ਲੋਕਾਂ ਨੇ ਹੀ ਆਉਣਾ ਤੁਹਾਡੀਆਂ। ਇਹਨਾਂ ਲੋਕਾਂ ਨੇ ਤੁਹਾਡੀਆਂ ਲਾਲਾਂ ਚੱਟਣ ਆਉਣਾ, ਇਹਨਾਂ ਲੋਕਾਂ ਨੂੰ ਇਹ ਤੁਸੀਂ ਭਾਗਾਂ ਵਾਲੇ ਲੱਗਣ ਲੱਗ ਜਾਣਾ, ਇਹਨਾਂ ਲੋਕਾਂ ਨੂੰ ਇਹ ਤੁਸੀਂ ਚੰਗੇ ਲੱਗਣ ਲੱਗ ਜਾਣਾ। ਜੇ ਕਿਸੇ ਦਾ ਕਾਰੋਬਾਰ ਖਰਾਬ ਹੋ ਗਿਆ, ਅਗਲਾ ਕਹਿੰਦਾ ਨਿਭਾਗੇ ਨੇ। ਠੀਕ ਹੈ? ਤੇ ਜਿਨ੍ਹਾਂ ਦੇ ਘਰੋਂ ਜੀਅ ਚਲੇ ਜਾਂਦੇ ਨੇ, ਫਿਰ ਉਹ ਭਾਗਾਂ ਵਾਲੇ ਨੇ ਕਿ ਜਿਹੜੀਆਂ ਉਹਨਾਂ ਦੇ ਲੜ ਲੱਗੀਆਂ ਹੁੰਦੀਆਂ, ਉਹ ਭਾਗਾਂ ਵਾਲੀਆਂ ਹੁੰਦੀਆਂ? ਉਹ ਨਿਭਾਗਣਾਂ ਹੀ ਹੁੰਦੀਆਂ। ਜਾਂ ਉਹਨਾਂ ਦੇ ਗਏ ਤੇ ਬਗਾਨੇ ਪੁੱਤ ਚਲੇ ਗਏ। ਦੁਨੀਆ ਦੂਏ ਦੇ ਢਿੱਡ ਨੂੰ ਸੇਕ ਲੱਗਿਆ ਸਮਝਦੀ ਨਹੀਂ, ਆਪ ਦੇ ਢਿੱਡ ਨੂੰ ਜਦ ਸੇਕ ਲੱਗਦਾ ਫੇਰ ਕਹਿਣਗੇ ਕਿਸਮਤ ਹੈ, ਰੱਬ ਨੇ ਕਰ ਲਈ। ਮੈਂ ਫੇਰ ਕਹਿੰਦੀ ਆ ਵੀ ਦੁਨੀਆ ਇੰਨੀ ਕੁੱਤੀ ਚੀਜ਼ ਹੈ, ਇਹਨਾਂ ਨੂੰ ਜਿੰਨੇ ਕੁ ਜੋਗੇ ਹੈਗੇ ਆ, ਉਨੇ ਕੁ ਜੋਗੇ ਰੱਖਿਆ ਕਰੋ। ਇਹ ਸਿਰ ਤੇ ਤਾਜ ਬਣਾਉਣ ਦੇ ਲਾਇਕ ਨਹੀਂ ਹੈਗੇ। ਅਸੀਂ ਫੇਰ ਤਰਸ ਖਾ ਲੈਂਦੇ ਆ ਵੀ ਨਾ, ਆਪਣਾ ਭਾਈਚਾਰਾ ਹੈ। ਇਹੋ ਜਿਹਾ ਭਾਈਚਾਰਾ ਕੀ ਰਗੜ ਕੇ ਫੋੜੇ ਤੇ ਲਾਉਣਾ ਹੈ, ਜਿਹੜਾ ਸਾਡਾ ਮਾੜੇ ਸਮੇਂ 'ਚ ਮੂੰਹ ਜੋੜ ਜੋੜ ਕੇ ਸਾਡੀਆਂ ਗੱਲਾਂ ਬਣਾਵੇ। ਸਭ ਕੁਝ ਪਤਾ ਹੋਣ ਦੇ ਬਾਵਜੂਦ, ਇੱਕ ਇੱਕ ਗੱਲ ਦੱਸੀ ਦੇ ਬਾਵਜੂਦ, ਇੱਕ ਇੱਕ ਗੱਲ ਸਾਹਮਣੇ ਹੋਈ ਦੇ ਬਾਵਜੂਦ, ਬੰਦੇ ਨੇ ਕੋਈ ਓਹਲੇ ਚੋਹਲੇ ਕੁਛ ਕਰ ਲਿਆ ਹੋਵੇ ਤਾਂ ਵੀ ਹੈ, ਪਤਾ ਹੈ ਸਭ ਕਾਸੇ ਦਾ, ਸਬੂਤ ਵੀ ਦੇਖੇ ਨੇ, ਫਿਰ ਵੀ ਅਗਲਾ ਕਹਿੰਦਾ ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਐਂ ਕਰਤਾ। ਕਿਹੜਾ ਕੋਈ ਕਿਸੇ ਦੇ ਖਾਣ ਜਾਂਦਾ ਹੈ? ਫਿਰ ਕਿਹੜਾ ਤੁਸੀਂ ਸਾਨੂੰ ਰੋਟੀ ਦੇ ਦੋਗੇ?
ਸੋ ਹੀ ਗੱਲਾਂ ਹੈ, ਕੋਈ ਕਿਸੇ ਕੋਲ ਦੁੱਖ ਨਾ ਰੋਇਆ ਕਰੋ, ਕੋਈ ਕਿਸੇ ਕੋਲ ਦੁੱਖ ਨਾ ਰੋਇਆ ਕਰੋ, ਇੱਥੇ ਕੋਈ ਕਿਸੇ ਦਾ ਨਹੀਂ ਹੈਗਾ। ਕੋਈ ਗੱਲ ਨਹੀਂ, ਜੇ ਸਾਡੇ ਮਗਰ ਕੋਈ ਹੱਥ ਧੋ ਕੇ ਪੈ ਗਿਆ, ਅੱਜ ਦੇ ਸਮੇਂ 'ਚ ਮੈਂ ਹਿੱਕ ਡਾਹ ਕੇ ਕਹਿਨੀ ਆ, ਟੋਆ ਪੱਟੇ ਕਿਸੇ ਹੋਰ ਲਈ ਦੱਬ ਦੇਵੇ ਉਹਨਾਂ ਜਨਾਨੀਆਂ ਨੂੰ ਜਿਹੜੀਆਂ ਕਿਸੇ ਦਾ ਘਰ ਬਰਬਾਦ ਕਰਦੀਆਂ, ਦੱਬ ਦੇਵੇ ਉਹਨਾਂ ਨੂੰ ਧਾਗਿਆਂ ਤਵੀਤਾਂ ਵਾਲਿਆਂ ਨੂੰ ਜਿਹੜੇ ਮਾੜੇ ਕੰਮ ਕਰਦੇ ਨੇ। ਇਹਨਾਂ ਗੱਲਾਂ ਦਾ ਨਾ ਕੋਈ ਸਬੂਤ ਹੈ, ਨਾ ਅਗਲਾ ਢਿੱਡ ਪਾੜ ਕੇ ਦਿਖਾ ਸਕਦਾ ਹੈ, ਪਰ ਉਹ ਬੈਠਾ ਹੈ, ਉਹ ਬੈਠਾ ਹੈ। ਉਹਦੀ ਸੋਟੀ ਦੀ ਆਵਾਜ਼ ਨਾ ਅੱਜ ਥਾਈਂ ਆਈ ਹੈ, ਨਾ ਕਿਸੇ ਨੂੰ ਆਉਣੀ ਹੈ। ਬਸ ਭਰੋਸਾ ਹੈ ਉਹਦੇ ਤੇ, ਭਰੋਸਾ ਹੈ। ਕੋਈ ਗੱਲ ਨਹੀਂ, ਇੱਥੇ ਤਾਂ ਕੱਖਾਂ ਦੀ ਕੁੱਲੀ ਚੋਂ ਕੋਈ ਉੱਜੜ ਜਾਵੇ ਨਾ, ਉਹ ਨਹੀਂ ਦੁਬਾਰਾ ਬਣਦੀ। ਜਿਹਦੇ ਨਾਲ ਉਹ ਖੜ੍ਹਾ ਨਾ, ਭਾਵੇਂ ਚਾਰ ਚਾਰ ਵਾਰ ਕੋਈ ਉਜਾੜ ਦੇਵੇ, ਉਹ ਫੇਰ ਵੀ ਕੋਠੀਆਂ 'ਚ ਬਿਠਾਉਂਦਾ ਹੈ। ਐਡਾ ਕੁ ਮਾਣ ਹੈ ਸਾਨੂੰ ਉਹਦਾ। ਅਸੀਂ ਹੁਣ ਬੰਦਿਆਂ ਦੇ ਮਾਣ ਤੇ ਨਹੀਂ ਹੈਗੇ, ਅਸੀਂ ਉਹਦੇ ਮਾਣ ਤੇ ਆ। ਹੁਣ ਉਹਦੇ ਤੇ ਹੰਕਾਰੇ ਹੋਏ ਹਾਂ ਅਸੀਂ ਵੀ ਉਹ ਬਾਪ ਸਾਡੇ ਨਾਲ ਹੈਗਾ ਹੈ। ਸੋ ਇਹ ਗੱਲਾਂ ਨੇ, ਇਹੋ ਜਿਹੇ ਲੋਕ ਅੱਗ ਲਾਉਂਦੇ ਰਹਿੰਦੇ ਨੇ, ਤੁਹਾਨੂੰ ਸਾੜਦੇ ਰਹਿੰਦੇ ਨੇ, ਤੁਹਾਡੇ ਜ਼ਖਮਾਂ ਤੇ ਨੂਣ ਭੁੱਕਦੇ ਰਹਿੰਦੇ ਨੇ ਤੇ ਸਵਾਦ ਲੈਂਦੇ ਰਹਿੰਦੇ ਨੇ। ਪਰਵਾਹ ਨਾ ਕਰਿਆ ਕਰੋ ਇਹੋ ਜਿਹੇ ਲੋਕਾਂ ਦੀ, ਜੁੱਤੀ ਦੀ ਨੋਕ ਤੇ ਰੱਖਿਆ ਕਰੋ ਇਹੋ ਜਿਹੇ ਰਿਸ਼ਤਿਆਂ ਨੂੰ, ਇਹੋ ਜਿਹੇ ਲੋਕਾਂ ਨੂੰ, ਕਿਉਂਕਿ ਸਮਾਂ ਮਾੜਾ ਆ ਗਿਆ, ਸਮਾਂ ਮਾੜਾ ਆ ਗਿਆ। ਜਿਸ ਤਨ ਲਾਗੇ ਸੋ ਤਨ ਜਾਣੈ, ਕੋਈ ਨਹੀਂ ਜਾਣਦਾ ਪੀੜ ਪਰਾਈ ਨੂੰ, ਕਿੰਨਾ ਹੀ ਚੀਕ ਲੈ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।